ਅੜੀਏ ਪਿੰਡ ਵੀ ਜਾਣਾ ਸੀ ਤੇ ਪੈਸੇ ਵੀ ਹੈ ਨੀ ਗੇ, ਪੈਸੇ ਥੋੜੇ ਆ। ਪਹਿਲਾਂ ਜਿਹੜੇ ਫੜਾਏ ਸੀ ਉਹ ਤਾਂ ਮੈਂ ਕੱਪੜੇ ਕੁੱਪੜੇ ਲਿਆਈ ਸੀਗੀ, ਹੋਰ ਸਮਾਨ ਲਿਆਈ ਸੀਗੀ, ਹੁਣ ਜਾਣਾ ਸੀਗਾ ਪਿੰਡ। ਵੇਖਦੀ ਆ ਮੈਂ, ਪਤਾ ਨਹੀਂ ਹੁਣ ਕਿੱਥੋਂ ਪੈਸੇ ਮਿਲਣਗੇ। ਇਹ ਊਂ ਆਏਂ ਜੇ ਕਹਿੰਦਾ ਹੁੰਦਾ, ਮੈਂ ਇਹਦੇ ਬਟੂਏ 'ਚ ਵੇਖ ਲੈਣੀ ਜੇ ਹੋਏ ਤਾਂ। ਬਟੂਏ 'ਚ ਤਾਂ ਮੈਨੂੰ ਲੱਗਦਾ ਕਾਹਦੇ ਹੋਣੇ ਆ। ਇਹ ਆਏਂ ਆਂਹਦਾ ਹੁੰਦਾ ਮੋਬਾਇਲ ਜੀ 'ਚ ਵੇਖ ਲਾਂ। ਮੋਬਾਇਲ 'ਚ ਵੇਹਨੀ ਆ ਪੈਸੇ ਹੋਏ ਤਾਂ ਇਹਦੇ, ਨਹੀਂ ਮੈਂ ਦੁਕਾਨ ਵਾਲੇ ਤੋਂ ਕਢਾ ਲਿਆਉਂਗੀ। ਪਤਾ ਨਹੀਂ ਆਏਂ ਆਂਹਦਾ ਹੁੰਦਾ ਮੋਬਾਇਲ ਜੀ 'ਚ। ਮੈਂ ਵੇਹਨੀ ਆ ਫਰੋਲ ਕੇ ਪਹਿਲਾਂ ਤਾਂ ਕਿੱਥੋਂ ਪੈਸੇ ਨਿਕਲਦੇ ਆ ਇਹ, ਕਿੱਥੋਂ ਨਿਕਲਦੇ ਆ ਪੈਸੇ ਇਹਦੇ ਵਿੱਚ। ਬਾਹਲਾ ਸਮਾਨ ਜਿਹਾ ਲਾਈ ਬੈਠਾ, ਪੈਸੇ ਕਿੱਥੋਂ ਨਿਕਲਣਗੇ? ਕੀ ਪਤਾ ਕਿੱਥੋਂ ਨਿਕਲਣਗੇ। ਮੈਂ 2000 ਰੁਪਇਆ ਕਢਾ ਕੇ ਲਿਆਉਣੀ ਆ ਚੋਰੀਓਂ ਉਹ ਤੋਂ, ਪਤਾ ਵੀ ਨਾ ਲੱਗੇ। ਨਾਲੇ ਮੈਂ ਕਿਹਾ ਮੋਬਾਇਲ 'ਚ ਕੱਢ ਦੇ, ਮੇਰੇ ਤੋਂ ਨਿਕਲੇ ਨਹੀਂ ਬਈ, ਪਤਾ ਨਹੀਂ ਕਿੱਥੋਂ ਨਿਕਲਦੇ, ਟੁੱਟ ਟੁੱਟ ਨਾ ਜਾਵੇ, ਭਾਈ ਤੋਂ ਕਢਾ ਕੇ ਲਿਆਉਣੀ ਆ। ਕੀ ਪਤਾ ਕਿੱਥੋਂ ਨਿਕਲਣਗੇ ਹੁਣ ਪੈਸੇ। ਨਾ ਪੈਸੇ ਕਢਾ ਕੇ ਲਿਆਉਣੀ ਆ, ਚੰਗਾ? ਉੱਠ ਖੜੇ ਬਾਅਦ ਚ ਤੁਸੀਂ। ਵੀਰੇ, ਪੈਸੇ ਕਢਾਉਣੇ ਸੀਗੇ ਅਸੀਂ, ਪੈਸੇ ਕਢਾਉਣੇ ਸੀ ਅਸੀਂ। ਪੈਸੇ ਕੱਢ ਦਿੰਦੇ ਵੀਰੇ ਤੁਸੀਂ?
ਹਾਂ, ਕੱਢ ਦਿੰਦੇ ਆ।
ਅੱਛਾ।
ਲਿਆ, ਕੋਈ ਲਿਆਂਦਾ ਆਧਾਰ ਕਾਰਡ ਵਗੈਰਾ ਕੁਛ?
ਆਹ ਮੋਬਾਇਲ ਜੀ ਲਿਆਂਦੇ ਵੀਰੇ, ਇਹ ਚੋਂ ਕੱਢਣੇ ਸੀ।
ਮੋਬਾਈਲ ਚੋਂ?